ਮੈਂ ਤੁਹਾਡੇ ਸਾਰਿਆਂ ਕੋਲੋਂ ਇੱਥੇ ਹੱਥ ਬੰਨ੍ਹ ਕੇ ਇੱਕ ਸਹਿਯੋਗ, ਇੱਕ ਸਾਥ ਮੰਗਣ ਆਈ ਆ। ਤੇ ਫਿਰ ਕਿਸੇ ਮਾਈ ਦੇ ਲਾਲ ਵਿੱਚ ਇੰਨੀ ਹਿੰਮਤ ਨਹੀਂ ਹੈਗੀ ਕਿ ਉਹਨਾਂ ਨੂੰ ਪੰਜਾਬੀਆਂ ਦੇ ਹੱਕ ਦੀ ਗੱਲ ਕਰਨ ਤੋਂ ਰੋਕ ਸਕਣ।
ਅੱਜ ਜੇ 4 ਤਰੀਕ ਨੂੰ ਸੁਖਜਿੰਦਰ ਸਿੰਘ ਰੰਧਾਵਾ ਜਿੱਤ ਜੇ ਨਾ, ਤੇ ਮੈਂ ਵੀ ਤੁਹਾਡੇ ਚੈਨਲ ਇੱਥੇ ਆ, ਤੇ ਮੈਂ ਵੀ ਤੁਹਾਡੇ ਚੈਨਲ ਇੱਥੇ ਆ। ਕੱਲ੍ਹ ਮੇਰਾ ਨਾਂ ਰੋ ਰੋ ਕੇ ਲੈ ਰਿਹਾ ਸੀ ਫਤਿਹਗੜ੍ਹ, ਕਿਉਂ ਰੋ ਰਿਹਾ? ਕੱਲ੍ਹ ਮੇਰਾ ਨਾਂ ਰੋ ਰੋ ਕੇ ਲੈ ਰਿਹਾ ਸੀ ਫਤਿਹਗੜ੍ਹ, ਕਿਉਂ ਰੋ ਰਿਹਾ?
ਸਾਰੀ ਟੀਮ ਨੇ ਅਸੀਂ ਤਕਰੀਬਨ ਕੋਈ 50, 60, 70 ਪਿੰਡ ਨੇ ਅਸੀਂ ਜਿਹੜੇ ਨਾਰਾਜ਼ ਵਲੰਟੀਅਰ ਉਹਨਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ। ਹਲਕਾ ਇੰਚਾਰਜ ਦੇ ਆਉਣ ਤੇ ਬਹੁਤ ਸਾਰੇ ਲੋਕ ਉੱਠ ਕੇ ਜਾਣੇ ਸ਼ੁਰੂ ਹੋ ਗਏ। ਬਹੁਤ ਸਾਰੇ ਜਿਹੜੇ ਅਜੇ ਵੀ ਘਰਾਂ 'ਚ ਨਾਰਾਜ਼ ਬੈਠੇ, ਬਹੁਤ ਸਾਰੇ ਜਿਹੜੇ ਅਜੇ ਵੀ ਘਰਾਂ 'ਚ ਨਾਰਾਜ਼ ਬੈਠੇ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸ਼ੈਰੀ ਕਲਸੀ।
ਹਰਪਿੰਦਰਪਾਲ ਸਿੰਘ ਸੰਧੂ ਮੈਰੀਗੋਲਡ ਵਾਲੇ ਨੇ ਹਲਕਾ ਫਤਿਹਗੜ੍ਹ ਚੂੜੀਆਂ ਦੇ pind jhanjia ਕਲਾਂ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਕਰਵਾਈ ਚੋਣ ਮੀਟਿੰਗ, ਜਿਸ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਧਰਮ ਪਤਨੀ ਰਾਜਵੀਰ ਕੌਰ ਅਤੇ ਚੇਅਰਮੈਨ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ balbir Singh Pannu ਵੀ ਇਸ ਚੋਣ ਮੀਟਿੰਗ ਵਿੱਚ ਪਹੁੰਚੇ। ਰਾਜਵੀਰ ਕੌਰ ਨੇ ਆਪ ਪਾਰਟੀ ਵੱਲੋਂ 2 ਸਾਲਾਂ ਵਿੱਚ ਕਰਵਾਏ ਗਏ ਕੰਮਾਂ ਦੇ ਆਧਾਰ ਤੇ ਲੋਕਾਂ ਕੋਲੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਵੋਟਾਂ ਮੰਗੀਆਂ। ਇਸ ਮੌਕੇ ਬੋਲਦੇ ਹੋਏ ਚੇਅਰਮੈਨ ਪੰਨੂ ਨੇ ਕਿਹਾ ਕਿ ਮੈਂ ਪਿੰਡਾਂ ਦਾ ਗੰਦ ਕੱਢੂੰਗਾ, ਪਿੰਡਾਂ ਦੀ ਸਾਫ਼ ਸਫਾਈ ਕਰਵਾਊਂਗਾ, ਪਿੰਡਾਂ ਦਾ ਵਿਕਾਸ ਕਰਵਾਵਾਂਗਾ ਤੇ ਫਿਰ ਆਪਣੇ ਲਈ ਐਮਐਲਏ ਦੀਆਂ ਵੋਟਾਂ ਵੀ ਮੰਗਾਂਗਾ। ਇੱਥੇ ਹੀ ਬੋਲਦੇ ਹੋਏ balbir Singh Pannu ਨੇ ਜਿੱਤ ਦਾ ਦਾਅਵਾ ਵੀ ਕੀਤਾ।
ਭਾਜੀ, ਲੋਕਾਂ ਦਾ ਰਿਸਪੌਂਸ ਬੜਾ ਅੱਛਾ ਮਿਲ ਰਿਹਾ ਹੈ। ਲੋਕੀ ਬੜੇ ਵੱਧ ਚੜ੍ਹ ਕੇ ਅੱਗੇ ਆ ਰਹੇ ਨੇ। ਲੋਕਾਂ ਦਾ ਪਿਆਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕਾਂ ਨੇ ਦੇਖਿਆ ਹੋਇਆ ਹੈ ਕਿ ਸ਼ੈਰੀ ਕਲਸੀ ਆਪਣੇ ਹਲਕੇ ਵਿੱਚ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਿਹਾ ਹੈ। ਪੰਨੂ ਵੀਰ ਜੀ ਵੀ ਪੂਰਾ ਸਾਥ ਦੇ ਰਹੇ ਨੇ ਤੇ ਲੋਕਾਂ ਦਾ ਰਿਸਪੌਂਸ ਬਹੁਤ ਅੱਛਾ ਹੈ।
ਕਿੱਦਾਂ ਦਾ ਹੁੰਗਾਰਾ ਤੁਹਾਨੂੰ ਲੱਗ ਰਿਹਾ, ਕੋਈ ਮੁਕਾਬਲਾ ਕਿੰਨਾ ਸਮਝਦੇ ਜੀ?
ਵੇਖੋ, ਮੁਕਾਬਲਾ ਮੈਂ ਜਿੱਥੇ ਵੀ ਜਾਂਦੀ ਪਹਿਲੇ ਨੰਬਰ ਤੇ ਇਹ ਗੱਲ ਕਹਿੰਦੀ ਕਿ ਅਸੀਂ ਕਿਸੇ ਦੇ ਨਾਲ ਮੁਕਾਬਲਾ ਕਰਨ ਨਹੀਂ ਆਏ ਹੈਗੇ। ਅਸੀਂ ਆਪਣੀ ਲਕੀਰ ਲੰਬੀ ਖਿੱਚ ਰਹੇ ਹਾਂ, ਕਿਉਂਕਿ ਵੇਖੋ 70-75 ਸਾਲਾਂ ਦਾ ਜੋ ਕੰਮ ਉਹਨਾਂ ਨੇ ਕੀਤਾ ਲੋਕਾਂ ਲਈ, ਜੋ ਉਹਨਾਂ ਨੇ ਕੰਮ ਕੀਤੇ ਨੇ, ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਵੋਟਾਂ ਪੈਣਗੀਆਂ। ਅਸੀਂ ਦੋਵਾਂ ਸਾਲਾਂ ਵਿੱਚ ਲੋਕਾਂ ਲਈ ਜੋ ਜੋ ਕੰਮ ਕੀਤੇ ਨੇ, ਲੋਕਾਂ ਵਿੱਚ ਵਿਚਰੇ ਹਾਂ, ਲੋਕਾਂ ਦੇ ਹਿੱਤ ਦੀ ਗੱਲ ਕੀਤੀ ਹੈ, ਉਸ ਹਿਸਾਬ ਨਾਲ ਸਾਨੂੰ ਵੋਟਾਂ ਪੈਣਗੀਆਂ।
ਬੇਸ਼ੱਕ ਤੁਸੀਂ ਮਿਹਨਤ ਬਹੁਤ ਕਰ ਰਹੇ ਜੇ ਫਤਿਹਗੜ੍ਹ ਚੂੜੀਆਂ 'ਚ, ਮੀਟਿੰਗਾਂ ਪਿੰਡ-ਪਿੰਡ ਕਰ ਰਹੇ ਜੇ, ਡੋਰ ਟੂ ਡੋਰ ਚੱਲ ਰਿਹਾ, ਪਰ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਕਹਿ ਰਹੇ ਨੇ ਕਿ ਜਿੱਤਣਾ ਅਸੀਂ ਆ,
ਅੱਜ ਜੇ 4 ਤਰੀਕ ਨੂੰ ਸੁਖਜਿੰਦਰ ਸਿੰਘ ਰੰਧਾਵਾ ਜਿੱਤ ਜੇ ਨਾ, ਤੇ ਮੈਂ ਵੀ ਤੁਹਾਡੇ ਚੈਨਲ ਇੱਥੇ ਆ, ਤੁਹਾਡੇ ਕੈਮਰੇ ਦੇ ਵਿੱਚ ਕੈਦ ਹੋ ਰਿਹਾ। ਉਹ ਕੱਲ ਮੇਰਾ ਨਾਂ ਰੋ ਰੋ ਕੇ ਲੈ ਰਿਹਾ ਸੀ ਫਤਿਹਗੜ੍ਹ। ਕਿਉਂ ਰੋ ਰਿਹਾ? ਇੱਡਾ ਮੇਰਾ ਨਾਂ ਲੈਣ ਨਹੀਂ, ਮੇਰੇ ਤੋਂ ਕਿਹੜਾ ਡਰ ਲੱਗ ਗਿਆ? ਉਹ ਤੇ ਮੈਨੂੰ ਆਮ ਘਰ ਦਾ ਕਹਿੰਦਾ ਸੀ, ਫੌਜੀ ਕਹਿੰਦਾ ਸੀ, ਤੇ ਫੌਜੀ ਤੋਂ ਡਰ ਲੱਗਣਾ ਕਿੱਥੋਂ ਸ਼ੁਰੂ ਹੋ ਗਿਆ? ਵੇਖੋ, ਮੈਂ ਸਤਿਕਾਰਯੋਗ ਹੈ, ਵੱਡੇ ਦੀ ਕਦਰ ਕਰਦਾ। ਜੇ ਮੇਰੇ ਕੋਈ ਉਲਟ ਮੁਲਟ ਬੋਲੂ ਤੇ ਫਿਰ ਸੁਣਿਆ ਨਹੀਂ ਜਾਣਾ।
ਇਸੇ ਹੀ ਮੀਟਿੰਗ ਵਿੱਚ ਹਰਪਿੰਦਰਪਾਲ ਸਿੰਘ ਸੰਧੂ ਮੈਰੀਗੋਲਡ ਅਕੈਡਮੀ ਵਾਲੇ ਨੇ ਚੇਅਰਮੈਨ ਬਲਬੀਰ ਸਿੰਘ ਪੰਨੂ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਜੋ ਟਕਸਾਲੀ ਆਪ ਪਾਰਟੀ ਦੇ ਵਰਕਰ ਬਲਬੀਰ ਸਿੰਘ ਪੰਨੂ ਤੋਂ ਨਾਰਾਜ਼ ਚੱਲ ਰਹੇ ਹਨ, ਮੈਂ ਉਹਨਾਂ ਨੂੰ ਮਨਾ ਕੇ ਸ਼ੈਰੀ ਕਲਸੀ ਨੂੰ ਵੋਟਾਂ ਪਵਾਉਣ ਦਾ ਯਤਨ ਕਰ ਰਿਹਾ ਹਾਂ।
ਸੰਧੂ ਸਾਹਿਬ, ਅੱਜ ਤੁਹਾਡੀ ਰਹਿਨੁਮਾਈ ਦੇ ਹੇਠ pind jhanjia ਕਲਾਂ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਚੋਣ ਮੀਟਿੰਗ, ਜਿਹਦੇ ਵਿੱਚ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਵਾਈਫ ਰਾਜਬੀਰ ਕੌਰ ਜੀ ਆਏ ਨੇ। ਕੀ ਕਹਿਣਾ ਤੁਹਾਡਾ?
ਤੇ ਦੇਖੋ, ਅੱਜ ਪ੍ਰੋਗਰਾਮ ਜਿਹੜਾ ਸੀ ਉਹ ਕੁਛ ਲਾਗੇ ਲਾਗੇ ਦੋ ਤਿੰਨ ਪਿੰਡਾਂ ਦਾ ਸੀ, ਕੋਈ ਹਲਕੇ ਪੱਧਰ ਦਾ ਪ੍ਰੋਗਰਾਮ ਨਹੀਂ ਸੀ। ਪਰ ਸਮਾਂ ਜਿਹੜਾ ਸੀ 4 ਵਜੇ ਦਾ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੇ ਵੀ ਬਹੁਤ ਸਾਰੇ ਰੁਝੇਵੇਂ ਨੇ। ਸ਼ੈਰੀ ਕਲਸੀ ਜੀ ਨੇ ਪਹਿਲਾਂ ਟਾਈਮ ਦਿੱਤਾ ਸੀ ਸਾਨੂੰ, ਫਿਰ ਉਹਨਾਂ ਦਾ ਕਾਲ ਆਈ ਕਿ ਉਹਨਾਂ ਦੇ ਰੁਝੇਵੇਂ ਹੋਣ ਕਾਰਨ ਉਹਨਾਂ ਦੇ ਵਾਈਫ ਰਾਜਬੀਰ ਕੌਰ ਜੀ ਆਉਣਗੇ, ਪਰ ਉਹ ਵੀ ਚੰਡੀਗੜ੍ਹ ਤੋਂ ਕਿਸੇ ਕਾਰਨ ਸਿੱਧੇ ਇੱਥੇ ਆਏ ਨੇ, ਉਹਦੇ ਕਾਰਨ ਬਹੁਤ ਲੇਟ ਹੋ ਚੁੱਕਾ ਹੈ ਔਰ ਕਾਫੀ ਸਾਰੀ ਸੰਗਤ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਆ ਗਈ। ਪਰ ਇੱਥੇ ਕੁਝ ਇਸ ਤਰ੍ਹਾਂ ਦਾ ਵੀ ਹੋਇਆ ਕਿ ਇੱਥੇ ਬਹੁਤ ਸਾਰੇ ਲੋਕ ਇਹੋ ਜਿਹੇ ਨਹੀਂ ਸੀ ਜਿਹੜੇ ਪੁਰਾਣੇ ਵਲੰਟੀਅਰ ਸੀ ਆਮ ਆਦਮੀ ਪਾਰਟੀ ਦੇ, ਕੋਈ 13 ਤੋਂ ਤੁਰਿਆ, ਕੋਈ 14 ਤੋਂ, ਕੋਈ 17 ਤੋਂ, ਇੱਥੋਂ ਤੱਕ ਕਿ ਸਰਕਲ ਜਥੇਦਾਰ ਜਾਂ ਹੋਰ ਸਰਕਲ ਦੇ ਅਹੁਦੇਦਾਰ ਜਾਂ ਹੋਰ ਵੀ ਅਹੁਦੇਦਾਰ ਸਨ, ਉਹ ਕੁਝ ਪਿਛਲੇ ਸਮੇਂ ਤੋਂ ਆਪਣੇ ਆਪ ਨੂੰ ਅਣਗੌਲਿਆ ਮਹਿਸੂਸ ਕਰਦੇ। ਇਸ ਕਾਰਨ ਉਹਨਾਂ ਦੇ ਵਿੱਚ ਕਿਤੇ ਨਾ ਕਿਸੇ ਪੱਧਰ ਤੇ ਨਾਰਾਜ਼ਗੀ ਵੀ ਪਾਈ ਗਈ ਹੈ। ਤੁਸੀਂ ਦੇਖਿਆ ਹੋਵੇਗਾ ਕਿ ਹਲਕਾ ਇੰਚਾਰਜ ਦੇ ਆਉਣ ਤੇ ਬਹੁਤ ਸਾਰੇ ਲੋਕ ਉੱਠ ਕੇ ਜਾਣੇ ਸ਼ੁਰੂ ਹੋ ਗਏ। ਸੋ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਸਾਡਾ ਕੰਮ ਹੈ ਇਸ ਵੇਲੇ ਸ਼ੈਰੀ ਕਲਸੀ ਦੀ ਇਲੈਕਸ਼ਨ ਲੜਨਾ ਔਰ ਉਹਨਾਂ ਨੂੰ ਜਿਤਾਉਣਾ। ਇਸ ਤੋਂ ਪਹਿਲਾਂ ਵੀ ਅਸੀਂ ਤਕਰੀਬਨ ਸਾਰੀ ਟੀਮ ਦੇ ਨਾਲ, ਮਲਕੀਤ ਸਿੰਘ ਹੋਣੀ ਹੈ, ਚਰਨਜੀਤ ਸਿੰਘ ਸੀ ਹੈ, ਬੱਦੋਵਾਲੀਆ ਸਾਹਿਬ ਨੇ, ਇਹ ਸਾਰੀ ਟੀਮ ਨੇ ਅਸੀਂ ਤਕਰੀਬਨ ਕੋਈ 50, 60, 70 ਪਿੰਡ ਨੇ ਅਸੀਂ ਜਿਹੜੇ ਨਾਰਾਜ਼ ਵਲੰਟੀਅਰ ਉਹਨਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਔਰ ਸ਼ੈਰੀ ਕਲਸੀ ਜੀ ਦੇ ਨੋਟਿਸ 'ਚ ਆ ਸਾਰਾ ਕੁਛ, ਮੈਂ ਨਾਲ ਦੇ ਨਾਲ ਉਹਨਾਂ ਨੂੰ ਦੱਸੀ ਵੀ ਜਾ ਰਿਹਾ। ਉਹ 'ਚੋਂ ਬਹੁਤ ਸਾਰੇ ਲੋਕ ਤਾਂ ਅਸੀਂ ਸਰਗਰਮ ਕਰ ਲਏ ਆ ਕਿ ਉਹ ਕਹਿੰਦੇ ਆ ਕਿ ਅਸੀਂ ਆਪਣੀਆਂ ਵੋਟਾਂ ਸ਼ੈਰੀ ਕਲਸੀ ਜੀ ਨੂੰ ਜ਼ਰੂਰ ਪਾਵਾਂਗੇ, ਪਰ ਬਹੁਤ ਸਾਰੇ ਜਿਹੜੇ ਅਜੇ ਵੀ ਘਰਾਂ 'ਚ ਨਾਰਾਜ਼ ਬੈਠੇ ਆ ਔਰ ਕੁਝ ਉਹਨਾਂ ਵਿੱਚੋਂ ਐਸੇ ਵੀ ਨੇ ਜਿਹੜੇ ਆਪਣੀਆਂ ਪਾਰਟੀ ਛੱਡ ਕੇ ਉਹ ਦੂਸਰੀਆਂ ਪਾਰਟੀਆਂ 'ਚ ਚਲੇ ਗਏ। ਅਜੇ ਵੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਮਨਾਉਣ ਦੀ।
ਸੰਧੂ ਸਾਹਿਬ, ਨਾਰਾਜ਼ਗੀ ਦਾ ਕਾਰਨ ਥੋੜਾ ਦੱਸ ਸਕਦੇ ਜੀ?
ਦੇਖੋ, ਨਾਰਾਜ਼ਗੀ ਆ ਜਿਹੜੇ ਬੰਦੇ ਲੋਕਾਂ ਨੇ ਝੰਡੇ ਚੁੱਕੇ, ਪਰਚੇ ਕਰਾਏ। ਉਹ ਸਮਾਂ ਸੀ ਜਦੋਂ ਪਿੰਡ 'ਚ ਪੰਜ ਬੰਦੇ ਇਕੱਠੇ ਕਰਨੇ ਵੀ ਔਖੇ ਸੀ। ਉਸ ਟਾਈਮ ਉਹਨਾਂ ਲੋਕਾਂ ਨੇ 10-10, 20-20, 50-50 ਬੰਦੇ ਇਕੱਠੇ ਕਰਕੇ ਦਿੱਤੇ। ਸਾਡੇ ਇੱਥੇ ਬਜ਼ੁਰਗ ਸੀ ਇੱਕ ਲੰਗਰਵਾਲ ਦੇ, ਉਹ ਹਰ ਟਾਈਮ ਉਹਨਾਂ ਦੇ ਮੋਢੇ ਤੇ ਝੰਡਾ ਹੀ ਹੁੰਦਾ ਸੀ। ਅੱਜ ਉਹ ਨਿਰਾਸ਼ ਹੋ ਕੇ ਘਰ ਬੈਠੇ ਨੇ। ਅੱਜ ਅਸੀਂ ਬੇਨਤੀ ਉਹਨਾਂ ਨੂੰ ਕੀਤੀ ਸੀ, ਉਹ ਵੀ ਅੱਜ ਆਏ ਸੀ ਸਾਡੇ ਸੱਦੇ ਤੇ। ਉਹਨਾਂ ਨੇ ਵੀ ਕਿਹਾ ਕਿ ਚਲੋ ਤੁਹਾਡੇ ਕਹਿਣ ਤੇ ਕੁਛ ਸ਼ੈਰੀ ਕਲਸੀ ਦੇ ਮੂੰਹ ਤੇ ਅਸੀਂ ਵੋਟਾਂ ਪਾਵਾਂਗੇ।
ਤੁਹਾਡਾ ਮੇਨ ਮਕਸਦ ਕੀ ਹੈ ਮੀਟਿੰਗਾਂ ਦਾ?
ਮੇਨ ਮਕਸਦ ਇਹੋ ਹੀ ਕਿ ਕਲਸੀ ਸਾਹਿਬ ਨੂੰ ਜਿਤਾਈਏ ਹਲਕੇ ਤੋਂ, ਕਿਉਂਕਿ ਜਿੱਥੇ ਜਿੱਥੇ ਪਿੰਡ ਕਮਜ਼ੋਰ ਨੇ ਅਸੀਂ ਜ਼ਿਆਦਾਤਰ ਉਹਨਾਂ ਪਿੰਡਾਂ 'ਚ ਜਾ ਰਹੇ ਹਾਂ। ਉਹਨਾਂ ਪਿੰਡਾਂ 'ਚ ਜਿਹੜੇ ਨਾਰਾਜ਼ ਵਲੰਟੀਅਰ ਨੇ ਖਾਸ ਕਰ ਉਹਨਾਂ ਨੂੰ ਜਾ ਰਹੇ ਹਾਂ।